ਜਿਸ ਤਰ੍ਹਾਂ ਤੁਸੀਂ ਅੱਗੇ ਵੀ ਦੇਖਿਆ ਕਿ ਨਿਊ ਅੰਮ੍ਰਿਤਸਰ ਦੇ ਵਿੱਚ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ ਗ੍ਰੀਨ ਬੈਲਟਾਂ ਦੇ ਕਬਜ਼ੇ ਹਟਾਏ ਜਾ ਰਹੇ ਹਨ ਤੇ ਉਹ ਕੰਮ ਨਿਰੰਤਰ ਜਾਰੀ ਹੈ, ਕੰਮ ਨਿਰੰਤਰ ਜਾਰੀ ਹੈ। ਤੇ ਤੁਸੀਂ ਦੇਖੋ ਕਿ ਜਿਹੜੇ ਗ੍ਰੀਨਰੀ ਹੈ, ਗ੍ਰੀਨਰੀ ਨੂੰ ਬੜਾਵਾ ਦਿੰਦੀ ਹੈ ਸਰਕਾਰ, ਗ੍ਰੀਨ ਟ੍ਰਿਬਿਊਨਲ ਵੀ ਤੇ এনवायरमेंਟ ਐਸੋਸੀਏਸ਼ਨਾਂ ਵੀ, ਪਰ ਇੱਥੇ ਗ੍ਰੀਨਰੀ ਵੀ ਨਾਲ ਖਤਮ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਥੇ ਦੇ ਵਾਸੀ ਮੌਜੂਦ ਹਨ ਤੇ ਜਿਨ੍ਹਾਂ ਦਾ ਜਿਹੜਾ ਕਿ ਉਜਾੜਾ ਕੀਤਾ ਗਿਆ ਹੈ। ਹਾਂਜੀ, ਕੀ ਕਹੋਗੇ ਜੀ ਤੁਸੀਂ ਆ ਜਿਹੜਾ ਹੋ ਰਿਹਾ?
ਇਹ ਤਾਂ ਬਿਲਕੁਲ ਨਜਾਇਜ਼ ਹੋ ਰਿਹਾ ਜੀ, ਧੱਕਾ ਕਰ ਰਹੇ ਆ ਗੌਰਮੈਂਟ ਸਾਡੇ ਨਾਲ। ਇਹਨਾਂ ਨੇ ਸਾਨੂੰ ਜੋ ਪਲੋਟ ਇਸ਼ੂ ਕੀਤੇ ਤੇ ਸਾਨੂੰ ਗ੍ਰੀਨ ਬੈਲਟ ਦਿੱਤੀ ਗਈ ਹੈ। ਗ੍ਰੀਨ ਬੈਲਟ ਦਾ ਮਤਲਬ ਸੀ ਕਿ ਸਾਨੂੰ ਉਹਨਾਂ ਕਿਹਾ ਘਰ ਦੇ ਬਾਹਰ ਦੀ ਰੈਂਪ ਬਣਾਓ, ਪੱਕਾ ਨਾ ਕਰੋ ਤੇ ਉਹਦੇ ਤੇ ਗ੍ਰੀਨਿੰਗ ਇਸ਼ੂ ਕਰੋ, ਸਾਰੀ ਪੇੜ ਪੌਦੇ ਲਗਾਓ। ਸਾਰੇ ਪੇੜ ਪੌਦੇ ਆਪਣੇ ਆਪ ਹੀ ਉਖਾਰੀ ਜਾਂਦੇ ਪਏ ਨੇ। ਹੁਣ ਕੌਣ ਆਪਣੇ ਘਰ ਦੇ ਬਾਹਰ ਗ੍ਰੀਨ ਬੈਲਟ ਬਣਾਏਗਾ? ਨਾ ਜਗ੍ਹਾ ਨਹੀਂ, ਨਾ ਬਣਾਉਣ ਦੀ ਕੋਈ ਜਗ੍ਹਾ ਰਹੀ ਹੈ, ਤੇ ਕਿਵੇਂ ਆਪਾਂ ਉਹਨੂੰ ਮਤਲਬ ਮੇਨਟੇਨ ਕਰਾਂਗੇ, ਕਿਵੇਂ ਕਰਾਂਗੇ?
ਜਿਹੜਾ ਕਾਰਨਰ ਤੇ ਦਸ ਪਰਸੈਂਟ ਵੱਧ ਦੇ ਕੇ ਖਰੀਦੇ।
ਸਾਡੀ ਸੁਣਵਾਈ ਨਹੀਂ ਜਿਨ੍ਹਾਂ ਨੇ ਕੀਤੀ ਦੀ ਹੈ ਉਹਨਾਂ ਨੇ ਢਾਓ ਜੀ। ਜਿਨ੍ਹਾਂ ਨੇ ਪੱਕਾ ਕੀਤਾ ਦਾ, ਜਿਨ੍ਹਾਂ ਨੇ ਨਜਾਇਜ਼ ਕੀਤੀ ਦੀ, ਉਹ ਆਪਾਂ ਨੂੰ ਗੱਲ ਸਮਝ ਲੱਗਦੀ ਹੈ। ਜਿਨ੍ਹਾਂ ਨੇ ਆਪਣੇ ਉੱਥੇ ਪੱਕਾ ਕੰਮ ਕੀਤਾ, ਜਿਨ੍ਹਾਂ ਨੇ ਆਪਾਂ ਕੱਚਾ ਗਾਰਡਨ ਬਣਾਇਆ ਦਾ, ਉਹਨਾਂ ਨੂੰ ਹਟਾਉਣ ਦਾ ਤਾਂ ਕੋਈ ਮਕਸਦ ਨਹੀਂ ਸੀਗਾ ਨਾ। ਇੱਕ ਮਤਲਬ ਗਵਰਨਮੈਂਟ ਨੇ ਸਾਨੂੰ ਕਿਹਾ ਕਿ ਜਿਨ੍ਹਾਂ ਨੇ ਰੈਂਪ ਇੱਕ ਲੈਵਲ ਤੇ ਰੱਖਿਆ ਦਾ ਵਾ ਤੇ ਆਪਣੀ ਗ੍ਰੀਨ ਬੈਲਟ ਨੂੰ ਗਰਾਊਂਡ ਲੈਵਲ ਤੋਂ ਦੋ ਫੁੱਟ ਹਾਈਟ, ਕਿਉਂਕਿ ਮਿੱਟੀ ਨੂੰ ਬੰਨ੍ਹਣਾ ਤੇ ਪਏਗਾ ਨਾ ਕਿਤੋਂ ਨਾ ਕਿਤੋਂ, ਮਿੱਟੀ ਨੂੰ ਰੋਕਾਂਗੇ ਕਿਵੇਂ? ਦੋ ਫੁੱਟ ਹਾਈਟ ਤੱਕ ਆਪਣੀ ਚਾਰ ਦੀਵਾਰੀ ਕਰਕੇ ਗਰੀਨਿੰਗ ਕੀਤੀ ਦੀ ਹੈ, ਉਹਨਾਂ ਨੂੰ ਉਹਨਾਂ ਨੂੰ ਕੁਝ ਨਹੀਂ ਸੀ ਕਹਿਣਾ ਚਾਹੀਦਾ। ਜਿਨ੍ਹਾਂ ਨੇ ਪੱਕਾ ਕੰਮ ਕੀਤਾ ਦਾ, ਨਜਾਇਜ਼ ਕੀਤੀ ਦੀ ਹੈ, ਜਿਹੜੀ ਜੈਨੂਅਨ ਹੈਗੀ ਹੈ, ਉਹ ਤੇ ਗੱਲ ਸਮਝ ਲੱਗਦੀ ਹੈ। ਤੇ ਫਿਰ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਰਿਆਇਤ ਤੇ ਥੋੜ੍ਹੀ ਨਰਮੀ ਬਖਸ਼ਣੀ ਚਾਹੀਦੀ ਸੀ, ਜਿਹੜੀ ਇਹਨਾਂ ਨੇ ਬਿਲਕੁਲ ਨਹੀਂ ਬਖਸ਼ੀ।
ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਗ੍ਰੀਨ ਬੈਲਟ ਆ ਕਿ ਉਹ ਤਾਂ ਅਸੀਂ ਜਿਹੜੀ এনवायरमेंਟ ਨੂੰ ਜਿਹੜਾ ਉਤਸ਼ਾਹਿਤ ਕਰਨ ਲਈ ਕਰ ਰਹੇ ਹਾਂ, ਸੋਹਣਾ ਲੱਗਣ ਲਈ ਕਰ ਰਹੇ ਹਾਂ, ਕਿ ਜਿਹੜੀ ਗ੍ਰੀਨ ਬੈਲਟ ਹੁੰਦੀ ਹੈ ਉੱਥੇ ਗ੍ਰੀਨਰੀ ਨਹੀਂ ਹੋਏਗੀ ਤੇ ਹੋਰ ਕੀ ਹੋਏਗਾ? ਕਿ ਜਿਹੜਾ ਇਹ ਸਹਿਯੋਗ ਕਰਨ ਨੂੰ ਤਿਆਰ ਨੇ, ਸਹਿਯੋਗ ਕਰਨ ਨੂੰ ਤਿਆਰ ਨੇ, ਪਰ ਜਿਹੜੀਆਂ ਗ੍ਰੀਨ ਬੈਲਟਾਂ ਜਿਹੜੀਆਂ ਇੱਥੇ ਟਰੀ ਵਗੈਰਾ ਲੱਗੇ ਨੇ ਤੇ ਉਹ ਜਿਹੜਾ ਉਜਾੜੇ ਜਾ ਰਹੇ, ਉਹਨਾਂ ਤੇ ਇਤਰਾਜ਼ ਆ ਜੀ। ਕੁਝ ਕਹੋਗੇ ਤੁਸੀਂ ਇਸ ਬਾਰੇ?
ਸਰ, ਇਹ ਨਾ ਇੰਪਰੂਵਮੈਂਟ ਟਰਸਟ ਦਾ ਬਹੁਤ ਵੱਡਾ ਧੱਕਾ ਹੈ ਇਸ ਲੋਕਾਂ ਦੇ ਨਾਲ। ਅਜੇ ਤੱਕ ਇੰਪਰੂਵਮੈਂਟ ਟਰਸਟ ਦੇ ਕਿਸੇ ਬੰਦੇ ਨੂੰ ਖਿਲਾਰ ਕੇ ਪੁੱਛ ਲਓ ਕਿ ਇਹਦੀ ਗਾਈਡਲਾਈਨਸ ਕੀ ਹੈ, ਕੌਣ ਗ੍ਰੀਨ ਬੈਲਟ ਦੇਣਾ ਚਾਹੁੰਦਾ ਹੈ, ਕਿੰਨੀ ਗ੍ਰੀਨ ਬੈਲਟ ਦੇਣਾ ਚਾਹੁੰਦਾ ਹੈ, ਇਹਨੂੰ ਕਿੰਨਾ ਨੀਵਾਂ ਕਰਨਾ ਹੈ, ਕਿੰਨਾ ਉੱਚਾ ਕਰਨਾ ਹੈ। ਇੱਕ ਮੀਂਹ ਪੈ ਗਿਆ, ਸਾਰਾ ਜਿਹੜੀ ਮਿੱਟੀ ਆ ਇਹ ਸੜਕਾਂ ਤੇ ਹੋਣੀ ਆ। ਇੰਨਾ ਚਿੱਕੜ ਕੌਣ ਸੰਭਾਲੇਗਾ?
ਐਮਐਲਏ ਸਾਹਿਬ ਉਦੋਂ ਕਹਿ ਕੇ ਗਏ ਸੀਗੇ ਕਿ ਇਹ ਕੰਮ ਜਿਹੜਾ ਪੂਰਾ ਹੋ ਗਿਆ ਤੇ ਹੁਣ ਨਹੀਂ ਜ਼ਰੂਰਤ।
ਐਮਐਲਏ ਸਾਹਿਬ ਨੇ ਜੋ ਕਿਹਾ ਉਹਨਾਂ ਨੇ ਬਿਲਕੁਲ ਸਹੀ ਕਿਹਾ। ਬਹੁਤ ਸਾਰੀ ਟੀਮ ਆਈ ਹੋਈ ਸੀ, ਬਹੁਤ ਸਾਰੇ ਲੋਕ ਆਏ ਹੋਏ ਸੀ, ਪੁਲਿਸ ਲੱਗੀ ਹੋਈ ਸੀ। ਇਦਾਂ ਸੀ ਜਿੱਦਾਂ ਕਿਸੇ ਜਗ੍ਹਾ ਤੇ ਕਬਜ਼ਾ ਲੈਣ ਚੱਲੇ ਹੁੰਦੇ ਆ। ਇਹਨਾਂ ਨੇ ਆਪਣੇ ਵੱਲੋਂ ਬਹੁਤ ਕੁਝ ਤੋੜਿਆ, ਲੋਕਾਂ ਦਾ ਤੋੜ ਦਿੱਤਾ, ਕਿਸੇ ਨੇ ਤੁੜਵਾ ਲਿਆ, ਮਗਰ ਅੱਜ ਤੱਕ ਇਹ ਕਿਤੇ ਖੜੇ ਹੋ ਕੇ ਕਹਿ ਦੇਣ ਕਿ ਸਾਡੀ ਆਹ ਪ੍ਰੋਪਰ ਗਾਈਡਲਾਈਨਸ ਹੈ, ਅਸੀਂ ਆਹ ਕਰਨਾ ਚਾਹੁੰਦੇ ਆ। ਤੋੜਨਾ ਇਸ ਚੀਜ਼ ਦਾ ਹੱਲ ਨਹੀਂ ਹੈਗਾ। ਜੇ ਤੋੜਿਆ ਹੈ ਤੇ ਇਹਨੂੰ ਸੰਭਾਲਣਾ ਕਿਹਨੇ ਆ?
ਪਰ ਸੰਭਾਲਣ ਬਾਰੇ ਵੀ ਐਮਐਲਏ ਸਾਹਿਬ ਨੇ ਉਸ ਦਿਨ ਇਹਨਾਂ ਨੂੰ ਆਰਡਰ ਕੀਤੇ।
ਉਹ ਸਰ ਸੰਭਾਲਣ ਵਾਸਤੇ ਕੀਤੇ ਆ ਤੇ ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਆ ਦੇਖਣ ਨੂੰ?
ਜਿਹੜੀ ਤੋੜ ਭੰਨ ਕੀਤੀ, ਜਿਹੜੀ ਤੋੜ ਭੰਨ ਇਹ ਕਰਕੇ ਗਏ ਆ, ਉਹਨਾਂ ਕਿਹਾ ਸੀਗਾ ਇਹਦੇ ਲਈ ਮੈਂ ਮਾਫੀ ਮੰਗਦੀ ਆ, ਇਹਨਾਂ ਨੇ ਧੱਕਾ ਕੀਤਾ ਤੇ ਮੈਂ ਇਹਨਾਂ ਨੂੰ ਆਰਡਰ ਕੀਤੇ ਕਿ ਜਿਸ ਤਰ੍ਹਾਂ ਤੋੜਿਆ ਉਹਨੂੰ ਬਣਾ ਕੇ ਜਾਇਆ ਜਾਵੇ।
ਸਰ ਜੇ ਤੋੜਿਆ ਹੈ ਤੇ ਇਹਨੂੰ ਸੰਭਾਲਿਆ ਤੁਸੀਂ ਵੇਖਿਆ? ਅੱਜ ਤੁਸੀਂ ਆਪਣੇ ਹੱਥੀਂ ਆਪਣੀ ਕਮਾਂਡ ਲੈ ਕੇ ਤੁਰੇ ਹੋ ਤੇ ਇੱਕ ਨੰਬਰ ਤੋਂ ਲੈ ਕੇ ਇੱਥੇ ਤੱਕ ਵੇਖਦੇ ਆਓ ਕਿੰਨਾ ਕੁ ਸੰਭਾਲ ਲਿਆ। ਜੇ ਪੰਜਾਂ ਦਿਨਾਂ 'ਚ ਨਹੀਂ ਸੰਭਾਲਿਆ ਤੇ ਇਹ ਪੰਦਰਾਂ ਸੌ ਲੋਕਾਂ ਦਾ ਘਰ ਜਿਹੜਾ ਇੱਥੇ ਬਣਿਆ ਹੋਇਆ, ਇਹ ਪੰਦਰਾਂ ਮਹੀਨਿਆਂ 'ਚ ਸੰਭਾਲਿਆ ਜਾਊਗਾ ਇਹਨਾਂ ਕੋਲੋਂ?
ਨਹੀਂ, ਮੈਂ ਤਾਂ ਦੇਖ ਰਿਹਾ, ਤਾਂ ਹੀ ਮੈਂ ਤੁਹਾਨੂੰ ਪੁੱਛਿਆ ਕਿਉਂਕਿ ਮੈਂ ਉਹਨਾਂ ਦੇ ਇੰਟਰਵਿਊ ਕੀਤੀ ਸੀ, ਉਹਨਾਂ ਨੇ ਕਿਹਾ ਕਿ ਕਾ- ਕਾਰਵਾਈ ਜਿਹੜੀ ਪੂਰੀ ਕਰ ਦਿੱਤੀ ਗਈ ਹੈ ਕਿ ਕੰਮ ਖਤਮ ਹੋ ਗਿਆ ਜਿਹੜਾ।
ਸਰ ਕਾਰਵਾਈ ਉਹਨਾਂ ਨੇ ਕਰ ਦਿੱਤੀ ਗਈ ਹੈ, ਬਹੁਤ ਸਾਰਾ ਕੰਮ ਖਤਮ ਹੋ ਗਿਆ ਹੈ, ਮਗਰ ਇਹ ਕੰਮ ਸਿਰਫ ਟਰਸਟ ਦਾ ਇਹ ਖਤਮ ਹੋਇਆ ਹੈ ਕਿ ਉਹਨਾਂ ਨੇ ਤੋੜਤਾ। ਇਹਨੂੰ ਸੰਭਾਲਣਾ, ਇਹਨੂੰ ਪ੍ਰੋਪਰ ਬਣਾਉਣਾ ਤੇ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਇੰਡੀਕੇਟ ਕਰਨਾ ਹੈ, ਅਜੇ ਤੱਕ ਇਹਨਾਂ ਦੇ ਕੋਈ ਕੋਈ ਪ੍ਰੋਪਰ ਪਲਾਨ ਹੈਗਾ ਤੇ ਦੱਸੇ ਕਿ ਅਸੀਂ ਇਹਦਾ ਕਰਨਾ ਕੀ ਆ। ਕੀ ਤੋੜਨਾ ਇਹਦਾ ਹੱਲ ਹੈਗਾ? ਤੋੜਨ ਤੋਂ ਬਾਅਦ ਇਹਨੂੰ ਕਿੱਦਾਂ ਸੰਭਾਲਣਾ, ਇਹ ਕਿੰਨਾ ਉੱਚਾ ਹੋਣਾ ਚਾਹੀਦਾ?
ਹੁਣ ਤੁਹਾਡੀ ਤੁਹਾਡੀ ਮੰਗ ਹੈ ਕਿ ਹੁਣ ਇਹ ਬਣਾ ਕੇ ਜਾਣ।
ਉਹ ਸਰ ਬਣਾ ਕੇ ਜਾਣ ਦੀ ਗੱਲ ਤੇ ਵੱਖਰੀ ਆ, ਸਾਨੂੰ ਪਤਾ ਤਾਂ ਲੱਗੇ ਕਿ ਇਹਨਾਂ ਨੇ ਕਰਨਾ ਕੀ ਆ। ਤੁਸੀਂ ਉਹਨਾਂ ਦੇ ਜੇਈ ਸਾਹਿਬ ਨੂੰ ਪੁੱਛੋ, ਉਹਨਾਂ ਦੇ ਐਕਸੀਅਨ ਨੂੰ ਪੁੱਛੋ, ਉਹਨਾਂ ਦੇ ਈਓ ਨੂੰ ਪੁੱਛੋ ਕਿ ਇਹਦਾ ਪਲਾਨ ਕੀ ਆ ਤੁਹਾਡਾ। ਗ੍ਰੀਨ ਬੈਲਟ ਰੱਖਣੀ ਆ ਕਿ ਉਜਾੜਨੀ ਆ? ਅਗਰ ਪ੍ਰੋਪਰ ਉੱਚੀ ਕਰਨੀ ਹੈ ਕਿ ਨੀਵੀਂ ਕਰਨੀ ਹੈ, ਕਿੰਨੀ ਉੱਪਰ ਹੋਣੀ ਚਾਹੀਦੀ, ਕਿੰਨੀ ਬਾਹਰ ਹੋਣੀ ਚਾਹੀਦੀ, ਕੋਈ ਗਾਈਡਲਾਈਨਸ ਹੈਗੀ ਆ? ਅਗਰ ਇਹ ਗਾਈਡਲਾਈਨਸ ਹੈਗੀ ਹੈ ਤਾਂ ਤੁਸੀਂ ਲੈ ਕੇ ਸਾਡੇ ਨਾਲ ਜ਼ਰੂਰ ਗੱਲ ਕਰੋ।
ਇਹਨਾਂ ਦਾ ਕਹਿਣਾ ਕਿ ਜਿਹੜੀ ਇਹ ਗਾਈਡਲਾਈਨਸ ਹੀ ਨਹੀਂ ਪਤਾ। ਇੱਕ ਇੱਥੋਂ ਦੇ ਵਾਸੀ ਬੜੇ ਬੁੱਧੀਜੀਵੀ, ਉਹਨਾਂ ਨੇ ਵੀ ਸੁਝਾਅ ਦਿੱਤਾ ਸੀਗਾ ਕਿ ਦੋਨਾਂ ਬਲਾਕਾਂ ਦੇ ਵਿੱਚ ਟਰਸਟ ਆਪਣੇ ਵੱਲੋਂ ਉਹ ਬਣਾ ਕੇ ਇੱਕ ਸੈਂਪਲ ਦੇ ਤੌਰ ਤੇ ਦਿਖਾ ਦੇਵੇ ਤੇ ਅਸੀਂ ਉਹਨੂੰ ਫਾਲੋ ਕਰ ਲਈਏ, ਕਿ ਹੁਣ ਤਾਂ ਪਤਾ ਹੀ ਨਹੀਂ ਚੱਲ ਰਿਹਾ ਕਿ ਕੀ ਇਹਨਾਂ ਨੇ ਕਰਨਾ ਤੇ ਕੀ ਉਹ ਕੀ ਲੋਕ ਕਰਨ ਜਿਨ੍ਹਾਂ ਦਾ ਉਜਾੜਾ ਹੋਇਆ।
ਗ੍ਰੀਨ ਬੈਲਟ ਸਾਰੀ ਗ੍ਰੀਨ ਬੈਲਟ ਇਹਨਾਂ ਨੇ ਸਾਰੀ ਖਤਮ ਕਰਤੀ ਜੀ। ਹੁਣ ਨਿਊ ਅੰਮ੍ਰਿਤਸਰ ਹੈਗਾ, it is known for the green belt. ਹੁਣ ਗ੍ਰੀਨ ਬੈਲਟ ਗ੍ਰੀਨਰੀ ਰਹੀ ਨਹੀਂ ਜੇ। ਗ੍ਰੀਨ ਦੇ ਸਾਰੇ ਪਲੇ ਪਲਾਏ ਬੂਟੇ ਜਿਹੜੇ ਨੇ ਉਹ ਸਾਰੇ ਤੋੜਤੇ ਨੇ। ਐਮਐਲਏ ਸਾਹਿਬ ਤੇ ਐਡਮਿਨਿਸਟ੍ਰੇਸ਼ਨ ਦਾ ਕੋਈ ਕੋਆਰਡੀਨੇਸ਼ਨ ਨਹੀਂ ਹੈਗਾ। ਐਮਐਲਏ ਕੁਝ ਕਹਿੰਦੀ ਹੈ, ਇਹ ਕੁਝ ਕਰਦੇ ਨੇ। ਉਹਨਾਂ ਨੇ ਕਿਹਾ, ਤੁਸੀਂ ਕਹਿੰਦੇ ਹੋ ਕਿ ਨਾ, ਉਹਨਾਂ ਕਿਹਾ ਜੀ ਪੂਰਾ ਹੋ ਗਿਆ, ਕੰਮ ਹੋ ਗਿਆ। ਲੇਕਿਨ ਕੰਮ ਪੂਰਾ ਹੋ ਗਿਆ ਤਾਂ ਫਿਰ ਅੱਜ ਕਿਉਂ ਆ ਗਏ ਅੱਜ?
ਨਹੀਂ, ਨਿਰੰਤਰ ਜਾਰੀ ਕੰਮ, ਇੱਕ ਦਿਨ ਵੀ ਨਹੀਂ ਰੁਕਿਆ। ਉਹਨਾਂ ਦਾ ਕਹਿਣੀ ਤੇ ਕਰਨੀ ਪੂਰੀ ਨਹੀਂ ਹੋਈ।
ਆਹ ਹਾਂ, ਨਹੀਂ ਪੂਰੀ ਹੋਈ ਜੀ। ਉਹ ਉਹ ਇਸ ਤਰ੍ਹਾਂ ਹੀ ਕਹਿੰਦੀ ਜੇ, ਆਪ ਉਹ ਬਾਹਰ ਚਲੇ ਗਏ ਨੇ। ਹੁਣ ਜਿਹੜੇ ਹੈਗੇ ਨਾ, ਨਾ ਤਾਂ ਅੱਜ ਐਸਸੀ ਆਇਆ, ਐਸਸੀ ਉਹ ਪਿੱਛੇ ਕਨਾ ਨੌਕਰੇ ਖੜੇ ਜੇ। ਇਹ ਤੇ ਕਨਾ ਸਾਰੀ ਟੀਮ ਲਾਈ ਹੈ, ਇਹਨਾਂ ਨੂੰ ਲਾ ਤੱਕ ਨਾ ਲਾ ਦਿਓ। ਲੋਕਾਂ ਨੇ ਆਪਣਾ ਮਾਈਂਡ ਪ੍ਰਪੇਅਰ ਕਰ ਲਿਆ। ਲੋਕੀ ਜਿਹੜੇ ਹੈਗੇ ਨੇ ਨਾ, ਸਾਰੇ ਪੜ੍ਹੇ ਲਿਖੇ ਨੇ, ਸਾਰੇ ਸਿਆਣੇ ਹੈਗੇ ਨੇ। ਉਹ ਕਹਿੰਦੇ ਆ ਜੜ ਤੋੜਨਾ ਤੋੜ ਦੇ, ਠੀਕ ਹੈ ਨਾ। ਲੇਕਿਨ ਕੀ ਹੈ ਕਿ ਜਿਹੜੀ ਸਾਨੂੰ ਚਾਹੀਦਾ ਸੀ, ਐਨਜੀਟੀ ਨੂੰ ਚਾਹੀਦਾ ਸੀਗਾ ਕਿ ਇਹ ਜਿਹੜੀ ਗ੍ਰੀਨਰੀ ਹੈ, ਇਹਨੂੰ ਗ੍ਰੀਨਰੀ ਤਾਂ ਮੇਨਟੇਨ ਰੱਖਦੇ। ਗ੍ਰੀਨਰੀ ਕਿੱਥੇ ਰਹੇਗੀ ਜੀ? ਹੁਣ ਘਰਾਂ ਨੇ ਸਿਰਫ ਘਰਾਂ 'ਚ ਕਿਨਾ ਅੰਦਰ ਜਾ ਕੇ ਅੰਦਰ ਹੀ ਬੈਠੇ ਰਹਿਣਾ ਸਾਰਿਆਂ ਨੇ। ਦੋ ਮਿੰਟ ਜੇ ਬਾਹਰ ਬਹਿਣਾ ਤਾਂ ਬਾਹਰ ਬਹਿਣ ਨੂੰ ਬੂਟਾ ਨਹੀਂ ਰਿਹਾ ਜੇ। ਪੰਛੀਆਂ ਨੂੰ ਛਾਂ ਕੋਈ ਕੁਛ ਨਹੀਂ ਹਿਸਾਬ ਤਾਂ ਬੜਾ ਬੁਰਾ ਹਾਲ ਕਰਤਾ ਇਹਨਾਂ ਨੇ। ਇਹ ਨਿਰਦਈ ਲੋਕ ਨੇ ਜੀ। ਇੰਪਰੂਵਮੈਂਟ ਟਰਸਟ ਨਿਰਦਈਆਂ ਦੀ ਇੰਪਰੂਵਮੈਂਟ ਟਰਸਟ ਹੈਗੀ ਹੈ, ਨਾਟ ਇੰਪਰੂਵਮੈਂਟ ਟਰਸਟ। ਪਾਣੀ ਨਿਕਾਸੀ ਦਾ ਹੈ ਨਹੀਂ, ਕੋਈ ਚੈਂਬਰ ਨਹੀਂ ਬਣੇ, ਕੁਛ ਨਹੀਂ ਬਣਿਆ। ਔਰ ਸਾਰੇ ਇਹਨਾਂ ਕਹਿੰਦੇ ਗਰਾਊਂਡ ਲੈਵਲ ਤੇ ਕਰੋ, ਗਰਾਊਂਡ ਲੈਵਲ ਤੇ ਕਰੋ, ਫਿਰ ਪਾਣੀ ਕਿੱਥੇ ਜਾਏਗਾ ਜੀ? ਇਹ ਤਾਂ ਪਾਣੀ ਦਾ ਹੜ੍ਹਾਂ ਨਾਲ ਕਿਨਾ ਆਪਣਾ ਤਲਾਬ ਬਣੇ ਰਹਿਣੇ ਆ।
ਇਹ ਸਾਰਾ ਇਹਨਾਂ ਨੂੰ ਦੇਖਣਾ ਚਾਹੀਦਾ ਜੀ ਸਾਰਾ ਹਿਸਾਬ ਤਾਂ। ਅਸੀਂ ਤਾਂ ਅਸੀਂ ਇਹੀ ਐਡਮਿਨਿਸਟ੍ਰੇਸ਼ਨ ਨੂੰ, ਅਸੀਂ ਤਾਂ ਆਪਣੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵ ਹੈਗੇ ਨਾ ਸਾਡੇ ਇਲੈਕਟਡ, ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਦੇਖੋ ਸਹੀ, ਪਾਰਟੀ ਤੋਂ ਉੱਪਰ ਹੋ ਗੱਲ ਕਰੋ, ਇਹ ਪਾਰਟੀਬਾਜ਼ੀ ਨਾ ਕਰੋ। ਇੱਥੇ ਪਾਰਟੀਬਾਜ਼ੀ ਹੋ ਰਹੀ ਹੈ ਸਾਰੀ।
ਮਤਲਬ ਟਰਸਟ ਦੀ ਜਿਹੜੀ ਸੰਜੀਦਗੀ ਆ, ਉਹ ਦੇਖਣ ਨੂੰ ਨਹੀਂ ਮਿਲੀ, ਕੋਆਰਡੀਨੇਸ਼ਨ ਵੀ ਨਹੀਂ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਅਸੀਂ ਵੀ ਦੇਖ ਰਹੇ ਹਾਂ ਸਵੇਰ ਦੇ ਕਿ ਜਿਹੜੇ ਸੀਨੀਅਰ ਅਫਸਰਸ਼ਾਹੀ ਨਾਲ ਨਹੀਂ ਗਈ, ਉਹਨਾਂ ਨੇ ਕਿਨਾਰਾ ਕੀਤਾ, ਜਦ ਕਿ ਜਿਹੜਾ ਇਹ ਪੌਸ਼ ਏਰੀਆ, ਸਾਰੇ ਵੈਲ ਐਜੂਕੇਟਡ ਲੋਕ ਨੇ, ਇਹ ਉਹਨਾਂ ਨਾਲ ਲੜ ਨਹੀਂ ਸਕਦੇ।
ਬਿਲਕੁਲ ਟੋਟਲੀ ਜ਼ੀਰੋ।
ਇਹ ਤਾਂ ਉਹ ਮੰਗ ਹੀ ਕਰ ਸਕਦੇ ਆ ਕਿ ਭਾਈ ਅਸੀਂ ਜਿਹੜੀਆਂ ਗ੍ਰੀਨ ਬੈਲਟ ਬਣਾਈਆਂ, ਅਸੀਂ ਗ੍ਰੀਨਰੀ ਲਾਈ ਆ ਤੇ ਉਹਦੇ ਤੇ ਸਾਡਾ ਇਹ ਹੱਕ ਆ, ਇਹਨੂੰ ਨਾ ਉਜਾੜਿਆ ਜਾਵੇ। ਪਰ ਦੇਖਿਆ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਉੱਥੇ ਐਕਸ਼ਨ।